ਅੰਦਰੋਂ ਸੰਤ ਤੇ ਬਾਹਰੋਂ ਸਿਪਾਹੀ। ਹੁਣ ਮਹਾਰਾਜ ਜੀ ਕਹਿੰਦੇ ਨੇ, ਗੁਰੂ ਕੇ ਸਿੱਖਾ ਆ ਤੈਨੂੰ ਦੱਸੀਏ ਹੋਲੀ ਕਿਵੇਂ ਖੇਡਣੀ ਹੈ। ਖਾਲਸਾ ਜੀ, ਇੱਕ ਸੰਤ ਦੀ ਹੋਲੀ ਹੈ, ਇੱਕ ਸਿਪਾਹੀ ਦੀ ਹੋਲੀ ਹੈ। ਜਦੋਂ ਸੰਤ ਦੀ ਹੋਲੀ ਦੇ ਦਰਸ਼ਨ ਕਰਾਂਗੇ ਤੇ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਉੱਤੇ ਬਚਨ ਕਰਦੇ ਨੇ, ਗੁਰ ਸੇਵਾ ਕਰ ਨਮਸਕਾਰ, ਅੱਜ ਹਮਾਰਾ ਬਨੇ ਭਾਗ, ਪ੍ਰਭ ਸੰਗੀ ਮਿਲ ਖਿਲਨ ਲਾਗ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਹੋਲੀਆਂ ਦੇ ਦਿਨ ਚੱਲ ਰਹੇ ਨੇ, ਹੋਲਾ ਮਹੱਲਾ ਆਉਣ ਵਾਲਾ ਹੈ ਤੇ ਆ ਬਚਨ ਜ਼ਰੂਰ ਹੁਣ ਚੇਤੇ ਰੱਖਿਓ। ਮਹਾਰਾਜ ਜੀ ਕਹਿੰਦੇ ਨੇ, ਸਿੱਖ ਦੀ ਸੰਤ ਦੀ ਹੋਲੀ ਕਿਹੜੀ ਹੈ? ਹੋਲੀ ਕੀਨੀ ਸੰਤ ਸੇਵ। ਇਹ ਹੈ ਹੋਲੀ, ਗੁਰੂ ਦੀ ਸੇਵਾ, ਸਾਧ ਸੰਗਤ ਦੀ ਸੇਵਾ। ਰੰਗ ਲਾਗਾ ਅਤ ਲਾਲ ਦੇਵ, ਉਹ ਕਿਹੜੇ ਰੰਗ ਦੀ ਗੱਲ ਕਰਦੇ ਨੇ? ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ। ਉਹ ਕਿਹੜਾ ਰੰਗ ਹੈ? ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਉਹ ਕਿਹੜਾ ਰੰਗ ਹੈ? ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਗੁਰਬਾਣੀ ਵਿੱਚ ਦੋ ਰੰਗਾਂ ਦੀ ਗੱਲ ਕੀਤੀ ਹੈ, ਇੱਕ ਕੱਚਾ ਰੰਗ, ਇੱਕ ਸੱਚਾ ਰੰਗ। ਕੱਚਾ ਰੰਗ ਜਿਹੜਾ ਮਾਇਆ ਦਾ ਰੰਗ ਕੁਸੰਬੜਾ, ਸੱਚਾ ਰੰਗ ਜਿਹੜਾ ਨਾਮ ਦਾ ਰੰਗ ਮਜੀਠ। ਕੱਚੇ ਰੰਗ ਬਾਰੇ ਆਖਿਆ, ਹੱਥ ਨਾ ਲਾਏ ਕੁਸੰਬੜੇ ਜਲ ਜਾਸੀ ਢੋਲਾ। ਤੇ ਪੱਕੇ ਰੰਗ ਦੇ ਬਾਰੇ ਆਖਿਆ ਹੈ ਕਿ ਇਹ ਉਹ ਚੋਲਾ ਹੈ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਉ, ਨਾਨਕ ਕੀ ਅਰਦਾਸ। ਇੱਕ ਬੰਨੇ ਕੱਚਾ ਰੰਗ ਹੈ ਕੁਸੰਬੜਾ, ਇੱਕ ਬੰਨੇ ਪੱਕਾ ਰੰਗ ਹੈ ਮਜੀਠ। ਸਾਧ ਸੰਗਤ ਜੀ, ਗੁਰਬਾਣੀ ਜਿਹੜੇ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਗੁਰੂ ਦੇ ਚਰਨੀ ਜੁੜੇ ਹੋਏ ਹੋ, ਧਿਆਨ ਦੇਣਾ। ਮੇਰੇ ਮਾਲਕ ਨੇ, ਗਰੀਬ ਨਿਵਾਜ ਨੇ ਸਾਨੂੰ ਇਹ ਸਪਸ਼ਟ ਰੂਪ ਦੇ ਵਿੱਚ ਬਾਰ-ਬਾਰ ਚਿਤਾਇਆ ਹੈ, ਉਹ ਗੁਰੂ ਕਿਆ ਸਿੱਖਾ, ਕੱਚੇ ਰੰਗ ਤੋਂ ਬਚ ਜਾਵੀਂ, ਇਹ ਮਾਇਆ ਦਾ ਰੰਗ ਬੜਾ ਕੱਚਾ ਹੀ, ਤੇਰੇ ਮਨ ਨੂੰ ਅੰਦਰੋਂ ਜਿਹੜਾ ਹੈ ਖੁਸ਼ਕ ਕਰ ਦੇਵੇਗਾ, ਇਹ ਤੇਰੇ ਅੰਦਰ ਨੂੰ ਬਰਬਾਦ ਕਰ ਦੇਵੇਗਾ, ਇਸ ਰੰਗ ਤੋਂ ਬਚੀ, ਪੱਕੇ ਰੰਗ ਵੱਲ ਆਈ। ਪੱਕਾ ਰੰਗ ਮਹਾਰਾਜ ਕਿਵੇਂ ਲੱਗਦਾ ਹੈ? ਬਾਣੀ ਪੜ੍ਹ ਕੇ, ਨਿਤਨੇਮ ਕਰਕੇ, ਸਹਿਜ ਪਾਠ ਕਰਕੇ, ਸਿਮਰਨ ਕਰਕੇ, ਸੇਵਾ ਕਰਕੇ, ਅਰਦਾਸ ਕਰਕੇ, ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਆਪਾ ਸਮਰਪਿਤ ਕਰਕੇ ਪੱਕਾ ਰੰਗ ਲੱਗਦਾ ਹੈ। ਪੱਕਾ ਰੰਗ, ਜਿੰਨੇ ਪੱਕਾ ਰੰਗ ਲਾਉਣਾ ਹੈ ਉਹਨੂੰ ਆਪਣਾ ਮਨ ਗੁਰੂ ਅੱਗੇ ਭੇਟ ਕਰਨਾ ਪੈਣਾ ਹੈ।